City council ਨੇ ਸਟਾਫ ਨੂੰ ਹਦਾਇਤ ਕੀਤੀ ਹੈ ਕਿ ਉਹ ਛਿਹੱਤਰ, ਛਿਆਸੀ ਤੇ ਇੱਕ ਸੌ ਪੱਚੀ ਸਟਰੀਟ ਦੇ ਉੱਤੇ ਜਾਇਦਾਦ ਦੇ ਟਾਈਟਲ ਦੇ ਉੱਤੇ ਨੋਟਿਸ ਦਾਇਰ ਕਰਨ, ਜਿੱਥੇ ਮਾਲਕਾਂ ਨੇ ਬਿਨਾਂ ਪਰਮਿਟ ਤੇ ਸਿਟੀ ਦੇ ਬਿਲਡਿੰਗ ਬਾਇਲਾਅ ਦੀ ਉਲੰਘਣਾ ਕੀਤੀ ਹੈ ਅਤੇ ਗੈਰ ਕਾਨੂੰਨੀ ਤੌਰ ਦੇ ਉੱਤੇ ਇਮਾਰਤਾਂ ਦਾ ਨਿਰਮਾਣ ਤੇ ਕਬਜ਼ਾ ਕੀਤਾ ਹੈ। ਟਾਈਟਲ ਦੇ ਉੱਤੇ ਨੋਟਿਸ ਚੌਵੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਹੋਈ ਵਿਸ਼ੇਸ਼ ਕੌਂਸਲ ਮੀਟਿੰਗ ਦਾ ਨਤੀਜਾ ਹੈ, ਜਿੱਥੇ ਸਰੀ ਸਿਟੀ ਕੌਂਸਲ ਨੇ ਜਾਇਦਾਦ ਦੇ ਟਾਈਟਲ ਦੇ ਉੱਤੇ ਨੋਟਿਸ ਦਾਇਰ ਕਰਨ ਦੇ ਹੱਕ ਦੇ ਵਿੱਚ ਸਰਬਸੰਮਤੀ ਦੇ ਨਾਲ ਵੋਟ ਦਿੱਤੀ ਤੇ ਨਾਲ ਦੀ ਨਾਲ ਇਹ ਗੱਲ ਕਹੀ ਕਿ ਕੋਈ ਵੀ ਬਿਨਾਂ ਪਰਮਿਟ ਤੋਂ ਜੇ ਕੋਈ ਵੀ ਸਵੀਟ ਬਣਾਏਗਾ ਤਾਂ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ, ਕਿਉਂਕਿ ਉਹ ਗੈਰ ਕਾਨੂੰਨੀ ਹੈ ਤੇ ਆਉਣ ਵਾਲੇ ਮਾਲਕਾਂ ਲਈ ਵੀ ਪਰੇਸ਼ਾਨੀ ਹੋ ਸਕਦੀ ਹੈ। ਸਰੀ ਦੇ ਮੇਅਰ ਬ੍ਰੈਂਡਾ ਲੌਕ ਨੇ ਦੱਸਿਆ ਹੈ ਕਿ ਇੱਕ ਸੌ ਛੱਬੀ ਸਟਰੀਟ ਤੇ ਛਿਹੱਤਰ ਐਵੇਨਿਊ ਦੇ ਨੇੜੇ ਸਥਿਤ ਇੱਕ ਜਾਇਦਾਦ ਦੇ ਮਾਲਕ ਨੇ ਬਿਨਾਂ ਕਿਸੇ ਬਿਲਡਿੰਗ ਪਰਮਿਟ ਦੇ ਆਪਣੇ ਅਸਲ ਘਰ ਦੇ ਉੱਪਰ ਤਿੰਨ ਵਾਧੂ ਸਵੀਟ ਬਣਾਏ ਨੇ, ਜੋ ਸਿਟੀ ਦੇ ਨਿਰਮਾਣ ਨਿਯਮਾਂ ਦੀ ਉਲੰਘਣਾ ਕਰਦਾ ਹੈ। ਉਹਨਾਂ ਕਿਹਾ ਹੈ ਕਿ ਮਾਲਕ ਨੇ ਦੋ ਸਾਲਾਂ ਤੋਂ ਉਪ ਲਾਅ ਇੰਸਪੈਕਟਰਾਂ ਦੇ ਕੰਮ ਬੰਦ ਦੇ ਆਦੇਸ਼ਾਂ ਨੂੰ ਨਜ਼ਰਅੰਦਾਜ਼ ਕੀਤਾ ਹੈ ਤੇ ਇਹ ਮੁੱਦਾ ਹਾਲ ਹੀ ਵਿੱਚ ਸ਼ਹਿਰ ਵਿੱਚ ਫਿਰ ਵਾਪਸ ਆਇਆ ਹੈ। ਫਿਰ ਸ਼ਹਿਰ ਨੇ ਆਪਣੀ ਜਾਇਦਾਦ ਦੇ ਸਿਰਲੇਖ ਤੇ ਰੈੱਡ ਫਲੈਗ ਲਗਾਉਣ ਦਾ ਫੈਸਲਾ ਕੀਤਾ। ਉਹਨਾਂ ਕਿਹਾ ਕਿ ਇੱਕ ਸੱਚਮੁੱਚ ਪਬਲਿਕ ਸੁਰੱਖਿਆ ਦਾ ਮੁੱਦਾ ਹੈ। ਇਸ ਮਾਲਕ ਨੇ ਤਿੰਨ ਪੂਰੇ ਸੂਈਟ, ਤਿੰਨ ਪੂਰੀਆਂ ਰਸੋਈਆਂ, ਵਾਇਰਿੰਗ ਤੇ ਪਲੰਬਿੰਗ ਤੇ ਉਹ ਸਾਰੀਆਂ ਚੀਜ਼ਾਂ ਬਣਾਈਆਂ ਜੋ ਪੂਰੇ ਵਿਕਾਸ ਦੇ ਨਾਲ ਹੋਈਆਂ ਨੇ। ਲੌਕ ਦਾ ਕਹਿਣਾ ਹੈ ਕਿ ਇੱਕ ਮਹੱਤਵਪੂਰਨ ਐਡ ਔਨ ਸੀ ਜੋ ਦਾਅਵਾ ਕਰਦਾ ਹੈ ਕਿ ਇਹ ਘਰ ਦੇ ਆਕਾਰ ਤੋਂ ਦੁੱਗਣਾ ਕਰਨ ਤੋਂ ਵੱਧ ਸੀ। ਮੇਅਰ ਦਾ ਕਹਿਣਾ ਹੈ ਕਿ ਜੇ ਕੋਈ ਵਿਅਕਤੀ ਆਪਣੀ ਜਾਇਦਾਦ ਦੇ ਵਿੱਚ ਬਦਲਾਅ ਕਰਨ ਦੀ ਯੋਜਨਾ ਬਣਾ ਰਿਹਾ ਹੈ ਤਾਂ ਉਸ ਨੂੰ ਆਪਣੇ ਘਰਾਂ ਦੇ ਵਿੱਚ ਕੋਈ ਵਾਧਾ ਕਰਨ ਤੋਂ ਪਹਿਲਾਂ ਪਰਮਿਟ ਲੈਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਤੁਸੀਂ ਸਿਰਫ ਸੋਚ ਸਕਦੇ ਹੋ ਕਿ ਉਸ ਘਰ ਦੀ ਇਮਾਰਤ ਦੇ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਇਹ ਕਿਵੇਂ ਫੈਲ ਜਾਏਗੀ। ਇਹ ਹੁਣ ਬਹੁ ਮੰਜ਼ਿਲਾ ਘਰ ਹੈ ਤੇ ਇਹ ਇੱਕ ਬਹੁਤ ਛੋਟੇ ਪੈਰਾਂ ਦੇ ਨਿਸ਼ਾਨ ਤੇ ਇੱਕ ਬਹੁਤ ਵੱਡੇ ਪੈਰਾਂ ਦੇ ਨਿਸ਼ਾਨ ਤੱਕ ਚਲਾ ਗਿਆ ਹੈ। ਲੌਕ ਦਾ ਕਹਿਣਾ ਹੈ ਕਿ ਨਾਮਵਰ ਲੋਕਾਂ ਦਾ ਕੰਮ ਕਰਨਾ ਮਹੱਤਵਪੂਰਨ ਹੈ। ਹੁਣ ਤੱਕ ਸ਼ਹਿਰ ਨੂੰ ਕੋਈ ਪਤਾ ਨਹੀਂ ਕਿ ਇਹ ਘਰ ਕਿਸ ਨੇ ਬਣਾਇਆ ਹੈ। ਇਸ ਦਾ ਕੋਈ ਰਸਤਾ ਨਹੀਂ ਹੈ ਸਿਟੀ ਬਿਨਾਂ ਪਰਮਿਟ ਤੋਂ ਇਹ ਪਤਾ ਕਰ ਸਕੇ ਕਿ ਕੰਧ ਦੇ ਵਿੱਚ ਕੀ ਸੀ ਤੇ ਵਾਇਰਿੰਗ ਕਿਵੇਂ ਦੀ ਫਿੱਟ ਹੋਈ ਹੈ। ਮੇਅਰ ਦਾ ਇਹ ਵੀ ਕਹਿਣਾ ਹੈ ਕਿ ਇਸ ਜਾਇਦਾਦ ਨੂੰ ਖਰੀਦ ਸਕਦਾ ਹੈ ਜੇ ਉਹ ਹੈ, ਪਰ ਉਹ ਇਸ ਲਈ ਗਿਰਵੀਨਾਮਾ ਜਾਂ ਬੀਮਾ ਪ੍ਰਾਪਤ ਕਰਨਾ ਮੁਸ਼ਕਿਲ ਹੋ ਸਕਦਾ ਹੈ। ਇਹ ਬਹੁਤ ਵੱਡਾ ਮੁੱਦਾ ਹੈ। ਤੁਸੀਂ ਕਿਤੇ ਵੀ ਆਪਣੀ ਪ੍ਰਾਪਰਟੀ ਨਹੀਂ ਬਣਾ ਸਕਦੇ ਜਿੱਥੇ ਤੁਸੀਂ ਸੋਚ ਲਈ, ਸੋ ਇਹ ਭਵਿੱਖ ਦੇ ਮਾਲਕਾਂ ਨੂੰ ਵੀ ਪਰੇਸ਼ਾਨ ਕਰੇਗਾ। ਲੌਕ ਦਾ ਕਹਿਣਾ ਹੈ ਕਿ ਸੰਪਤੀ ਦੇ ਮਾਲਕ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜੇਕਰ ਉਹ ਜਾਇਦਾਦ ਨੂੰ ਵੇਚਣ ਜਾਂ ਮੁੜ ਵਿੱਤੀ ਦੇਣ ਦਾ ਫੈਸਲਾ ਕਰਦੇ ਨੇ। ਮੇਅਰ ਦਾ ਕਹਿਣਾ ਹੈ ਕਿ ਇਹ ਕਿਸੇ ਨੂੰ ਵੀ ਨੋਟਿਸ ਦੇਵੇਗਾ ਕਿ ਸੰਪਤੀ ਦਾ ਇਸ ਤੇ ਜੋਖਮ ਮੁਲਾਂਕਣ ਹੈ। ਲੌਕ ਦਾ ਕਹਿਣਾ ਹੈ ਕਿ ਬਹੁਤ ਸਾਰੇ ਲੋਕ ਹਨ ਜਿਨ੍ਹਾਂ ਦੇ ਕੋਲ ਸਰੀ ਦੇ ਵਿੱਚ ਆਪਣੀਆਂ ਜਾਇਦਾਦਾਂ ਤੇ ਕੰਮ ਬੰਦ ਕਰਨ ਦੇ ਹੁਕਮ ਨੇ। ਉਹਨਾਂ ਦਾ ਕਹਿਣਾ ਹੈ ਕਿ ਅਕਸਰ ਲੋਕ ਹੁਕਮਾਂ ਨੂੰ ਤੋੜ ਦਿੰਦੇ ਨੇ ਤੇ ਉਹਨਾਂ ਨੂੰ ਨਜ਼ਰਅੰਦਾਜ਼ ਕਰਦੇ ਨੇ। ਉਹਨਾਂ ਕਿਹਾ ਕਿ ਜਦੋਂ ਉਹ ਦਰਵਾਜ਼ਾ ਖੜਕਾਉਂਦੇ ਨੇ ਤਾਂ ਉਹ ਉਪ ਲਾਅ ਅਫਸਰਾਂ ਨੂੰ ਜਵਾਬਦੇਹ ਹੁੰਦੇ ਨੇ। ਸੋ ਇਸ ਤਰ੍ਹਾਂ ਦੇ ਵਰਤਾਅ ਕਰਨ ਵਾਲਿਆਂ ਤੇ ਅਸੀਂ ਕਾਰਵਾਈ ਕਰਨ ਜਾ ਰਹੇ ਹਾਂ। ਲੌਕ ਦਾ ਕਹਿਣਾ ਹੈ ਕਿ ਸੰਪਤੀ ਦੇ ਮਾਲਕ ਨੂੰ ਪਹਿਲਾਂ ਹੀ ਉਹਨਾਂ ਉਪ ਨਿਯਮਾਂ ਦੀ ਉਲੰਘਣਾ ਕਰਕੇ ਡਾਲਰ ਪੰਜ ਹਜ਼ਾਰ ਦੇ ਜੁਰਮਾਨੇ ਮਿਲ ਚੁੱਕੇ ਨੇ, ਪਰ ਇਹ ਉਹਨਾਂ ਦੀ ਜਾਇਦਾਦ ਦੇ ਸਿਰਲੇਖ ਤੇ ਹੋਣਾ ਇੱਕ ਪੂਰੀ ਵੱਖਰੀ ਗੇਂਦਬਾਜ਼ੀ ਹੈ।
ਮੇਅਰ ਨੇ ਕਿਹਾ ਹੈ ਕਿ ਗੈਰ ਕਾਨੂੰਨੀ ਉਸਾਰੀ ਨਾ ਸਿਰਫ ਗੰਭੀਰ ਸੁਰੱਖਿਆ ਖਤਰੇ ਵਿੱਚ ਪੈਦਾ ਕਰਦੀ ਹੈ, ਬਲਕਿ ਇਮਾਰਤ ਨਿਯਮਾਂ ਦੀ ਇਕਸਾਰਤਾ ਨੂੰ ਵੀ ਖਤਮ ਕਰਦੀ ਹੈ। ਸਾਡੇ ਦੁਆਰਾ ਚੁੱਕੇ ਗਏ ਕਾਨੂੰਨੀ ਉਪਾਅ ਆਂਢ ਗੁਆਂਢ ਭਵਿੱਖ ਦੇ ਘਰਾਂ ਦੇ ਮਾਲਕਾਂ ਦੀ ਰੱਖਿਆ ਕਰਨਗੇ ਤੇ ਉਹਨਾਂ ਮਾਪਦੰਡਾਂ ਨੂੰ ਬਰਕਰਾਰ ਰੱਖਣਗੇ ਜੋ ਸਰੀ ਨੂੰ ਸਾਰਿਆਂ ਲਈ ਰਹਿਣ ਲਈ ਇੱਕ ਸੁਰੱਖਿਅਤ ਤੇ ਜੀਵਨ ਸਥਾਨ ਬਣਾਉਂਦੇ ਨੇ। ਉਹਨਾਂ ਕਿਹਾ ਕਿ ਉਹ ਇਸ ਨਾਜ਼ੁਕ ਕੰਮ ਦੇ ਵਿੱਚ ਅਣਥੱਕ ਯਤਨਾਂ ਲਈ ਗੈਰ ਕਾਨੂੰਨੀ ਨਿਰਮਾਣ ਲਾਗੂ ਕਰਨ ਵਾਲੀ ਟੀਮ ਦਾ ਧੰਨਵਾਦ ਕਰਨਾ ਚਾਹੁਣਗੇ। ਸਿਟੀ ਆਫ ਸਰੀ ਦਾ ਕਹਿਣਾ ਹੈ ਕਿ ਬਿਨਾਂ ਪਰਮਿਟ ਕੀਤੇ ਕਿਸੇ ਵੀ ਉਸਾਰੀ ਬਾਰੇ ਸ਼ਿਕਾਇਤ ਦਰਜ ਕਰਾਉਣ ਦੇ ਅਸੀਂ ਕੋਈ ਵੀ ਈਮੇਲ ਯਾਨੀ bylaw complain at Surrey dot C A ਤੇ ਈਮੇਲ ਕਰ ਸਕਦੇ ਹੋ। ਸ਼ਿਕਾਇਤਾਂ ਨੂੰ ਰਿਪੋਰਟ ਏ ਪ੍ਰੋਬਲਮ ਐਪਲੀਕੇਸ਼ਨ ਰਾਹੀਂ ਅਪਲਾਈ ਵੀ ਆਨਲਾਈਨ ਯਾਨੀ ਦਰਜ ਕੀਤਾ ਜਾ ਸਕਦਾ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।